ਤੁਹਾਡੇ ਸਾਰੇ ਵੀਰਾਂ ਦੇ ਸਦਕਾ Kang Goat Farm ਨੂੰ ਮੁੱਖ ਮੰਤਰੀ ਅਵਾਰਡ ਮਿਲਣਾ, ਇਹ ਕੰਗ ਦੀ ਕਲਾਕ੍ਰਿਤੀ ਨਹੀਂ ਹੈਗੀ, ਇਹ Kang Goat Farm ਦੀ ਕਲਾਕ੍ਰਿਤੀ ਨਹੀਂ ਹੈ ਕੋਈ। ਅਸੀਂ ਤੁਹਾਡੇ ਆਸ਼ੀਰਵਾਦ, ਤੁਹਾਡਾ ਪਿਆਰ ਸਾਨੂੰ ਕਿੱਥੋਂ ਕਿੱਥੇ ਖਿੱਚ ਕੇ ਲੈ ਗਿਆ। ਬੱਕਰੀ ਪਾਲਣ ਕਿੱਤੇ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ ਜਦੋਂ ਟ੍ਰੇਨਿੰਗ ਸ਼ੁਰੂ ਕੀਤੀ ਅਸੀਂ ਜਾਂ ਮੀਡੀਆ 'ਚ ਆਉਣ ਲੱਗੇ ਹਾਂ, ਜਿੰਨਾ ਲੇਡੀਜ਼ ਦਾ ਰੁਝਾਨ ਹੋਇਆ, ਜਿੰਨੀਆਂ ਬੀਬੀਆਂ ਇਸ ਧੰਦੇ ਨੂੰ ਇੰਟਰਸਟ ਨਾਲ ਕਰ ਰਹੀਆਂ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਬਹੁਤ ਵੱਡੀ ਗੱਲ ਹੈ। ਹਰ ਇੱਕ ਭੈਣ ਨੂੰ, ਹਰ ਇੱਕ ਮਾਤਾ ਨੂੰ, ਹਰ ਇੱਕ ਬੱਚੇ ਨੂੰ, ਹਰ ਇੱਕ ਬੱਚੀ ਨੂੰ ਰਿਕੁਐਸਟ ਕਰ ਰਿਹਾ, ਬੇਨਤੀ ਕਰ ਰਿਹਾ ਕਿ ਆਓ, ਘਰੋਂ ਬਾਹਰ ਨਿਕਲੋ, ਸਾਡੇ ਨਾਲ ਗੱਲਬਾਤ ਕਰੋ, ਟ੍ਰੇਨਿੰਗ ਲਓ, ਕੰਮ ਕਰੋ। ਸਤਿ ਸ਼੍ਰੀ ਅਕਾਲ ਜੀ, ਮੈਂ ਸਣੀ ਕੰਗ, Kang Goat Farm ਤੋਂ ਫਿਰ ਤੁਹਾਡੇ ਚਰਨਾਂ 'ਚ ਹਾਜ਼ਰ ਹੋਏ, ਇੱਕ ਵਾਰੀ ਤੁਹਾਡੇ ਰੂਬਰੂ ਹੋਏ ਆ। ਰੋਜ਼ ਹੀ ਆਪਾਂ ਨਵੀਆਂ ਗੱਲਾਂ ਕਰਦੇ ਹੈਗੇ ਆ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਇੰਨਾ ਪਿਆਰ ਸ਼ਾਇਦ ਹੀ ਕਿਸੇ goat farm ਨੂੰ ਮਿਲਿਆ ਹੋਵੇ ਇੰਨੇ ਘੱਟ ਸਮੇਂ ਦੇ ਵਿੱਚ। ਤੁਹਾਡੇ ਸਾਰੇ ਵੀਰਾਂ ਦੇ ਸਦਕਾ Kang Goat Farm ਨੂੰ ਮੁੱਖ ਮੰਤਰੀ ਅਵਾਰਡ ਮਿਲਣਾ, ਇਹ ਕੰਗ ਦੀ ਕਲਾਕ੍ਰਿਤੀ ਨਹੀਂ ਹੈਗੀ, ਇਹ Kang Goat Farm ਦੀ ਕਲਾਕ੍ਰਿਤੀ ਨਹੀਂ ਹੈ ਕੋਈ। ਅਸੀਂ ਤੁਹਾਡੇ ਆਸ਼ੀਰਵਾਦ, ਤੁਹਾਡਾ ਪਿਆਰ ਸਾਨੂੰ ਕਿੱਥੋਂ ਕਿੱਥੇ ਖਿੱਚ ਕੇ ਲੈ ਗਿਆ। ਅਸੀਂ ਤਾਂ ਇਸ ਦੇ ਕਾਬਿਲ ਸਮਝਦੇ ਨਹੀਂ ਆਪਣੇ ਆਪ ਨੂੰ, ਨਾ ਅਸੀਂ ਸੀਗੇ। ਇਹ ਇਕੱਲਾ Kang Goat Farm ਮੇਰਾ ਨਹੀਂ ਹੈਗਾ, ਸਾਡੇ ਪਰਿਵਾਰ ਦਾ ਨਹੀਂ ਹੈਗਾ, ਇਹ ਤੁਹਾਡਾ ਸਭ ਦਾ ਸਾਂਝਾ ਹੈ, ਇਹ ਆਪਣਾ ਸਭ ਦਾ ਸਾਂਝਾ farm ਹੈ। ਇਸ ਪਲੇਟਫਾਰਮ ਤੋਂ ਆਪਾਂ ਨੇ ਇੱਕ ਦੂਜੇ ਨੂੰ ਮਿਲ ਕੇ ਕਾਮਯਾਬ ਕਰਨਾ ਹੈ। ਤੁਸੀਂ ਸਾਨੂੰ ਕਾਮਯਾਬ ਕਰ ਰਹੇ ਹੋ, ਅਸੀਂ ਤੁਹਾਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸੇ ਲੜੀ ਨੂੰ ਅੱਗੇ ਤੋਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬੱਕਰੀ ਪਾਲਣ ਕਿੱਤੇ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ ਜਦੋਂ ਟ੍ਰੇਨਿੰਗ ਸ਼ੁਰੂ ਕੀਤੀ ਅਸੀਂ ਜਾਂ ਮੀਡੀਆ 'ਚ ਆਉਣ ਲੱਗੇ ਹਾਂ, ਜਿੰਨਾ ਲੇਡੀਜ਼ ਦਾ ਰੁਝਾਨ ਹੋਇਆ, ਜਿੰਨੀਆਂ ਬੀਬੀਆਂ ਇਸ ਧੰਦੇ ਨੂੰ ਇੰਟਰਸਟ ਨਾਲ ਕਰ ਰਹੀਆਂ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਬਹੁਤ ਵੱਡੀ ਗੱਲ ਹੈ। ਦੇਖੋ, ਆਪਾਂ 21ਵੀਂ ਸਦੀ 'ਚ ਬੈਠੇ ਹਾਂ, ਲੇਡੀਜ਼ ਦਾ ਬੰਦੇ ਦਾ ਕੋਈ ਫਰਕ ਨਹੀਂ। ਜੋ ਕੰਮ ਬੰਦਾ ਕਰ ਸਕਦਾ, ਲੇਡੀਜ਼ ਵੀ ਕਰ ਸਕਦਾ। ਪਿਛਲੀਆਂ ਟ੍ਰੇਨਿੰਗ ਵਿੱਚ ਆਪਣੇ 18-20 ਲੇਡੀਜ਼ ਆਉਣਾ ਟ੍ਰੇਨਿੰਗ ਤੇ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਫੇਰ Kang Goat Farm ਹਰ ਇੱਕ ਭੈਣ ਨੂੰ, ਹਰ ਇੱਕ ਮਾਤਾ ਨੂੰ, ਹਰ ਇੱਕ ਬੱਚੇ ਨੂੰ, ਹਰ ਇੱਕ ਬੱਚੀ ਨੂੰ ਰਿਕੁਐਸਟ ਕਰ ਰਿਹਾ, ਬੇਨਤੀ ਕਰ ਰਿਹਾ ਕਿ ਆਓ, ਘਰੋਂ ਬਾਹਰ ਨਿਕਲੋ, ਸਾਡੇ ਨਾਲ ਗੱਲਬਾਤ ਕਰੋ, ਟ੍ਰੇਨਿੰਗ ਲਓ, ਕੰਮ ਕਰੋ, ਕਿਉਂਕਿ ਇਹ ਸਾਡਾ ਐਕਸਪੀਰੀਅੰਸ ਹੈ।
ਜੀ ਜਿਹੜੀ ਕੰਮ 'ਚ ਲੇਡੀਜ਼ ਪੈਂਦੀਆਂ ਨੇ, ਜਿੰਨੀ ਸ਼ਿੱਦਤ ਨਾਲ, ਸ਼ਿੱਦਤ ਨਾਲ ਮੈਂ ਕਹਿਣਾ, ਜਿੰਨੇ ਸ਼ਿੱਦਤ ਦੇ ਨਾਲ ਉਹ ਕੰਮ ਕਰ ਸਕਦੀਆਂ ਨੇ, ਓਨਾ ਬੰਦੇ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਇਹਨਾਂ ਦੀ ਡੈਡੀਕੇਸ਼ਨ ਬਹੁਤ ਹੈ। ਜੇ ਤੁਸੀਂ ਦੇਖੋ, ਇੱਕ ਲੇਡੀ ਨੂੰ ਘਰੇ ਬੈਠੇ ਕਿੰਨਾ ਊਂ ਲੱਗਦਾ ਵੀ ਵਿਹਲੀ ਬੈਠੀ ਆ, ਕਿੰਨਾ ਕੰਮ ਹੁੰਦਾ। ਜੇ ਉਹ ਥੋੜ੍ਹਾ ਜਿਹਾ ਸਮਾਂ ਕੱਢ ਕੇ ਦੋ ਚਾਰ ਬੱਕਰੀਆਂ ਰੱਖ ਕੇ ਸਾਤੋਂ ਕੰਮ ਸਿੱਖ ਕੇ ਜੇ ਘਰ ਦੇ ਵਿੱਚ ਫਾਈਨੈਂਸ਼ੀਅਲ ਕੰਟਰੀਬਿਊਸ਼ਨ ਵੀ ਕਰਨੀ ਸ਼ੁਰੂ ਕਰ ਦੇ, ਚਾਰ ਪੈਸੇ ਕਮਾਉਣੇ ਸ਼ੁਰੂ ਕਰ ਦੇ, ਕੋਈ ਮਾੜੀ ਗੱਲ ਨਹੀਂ ਹੈਗੀ। ਲੇਡੀਜ਼ ਲਈ ਅਸੀਂ ਸਪੈਸ਼ਲ ਸਾਡੀ ਲੇਡੀਜ਼ ਟੀਮ ਹੈਗੀ ਹੈ ਸਾਡੀ ਮੈਨੇਜਮੈਂਟ ਦੀ, ਜਿਹੜੀ ਕਿ ਲੇਡੀਜ਼ ਦਾ ਟੇਕ ਕੇਅਰ ਕਰਦੀ ਹੈ। ਜ਼ਰੂਰ ਸਾਰੀਆਂ ਲੇਡੀਜ਼ ਆਓ, ਸਾਡੇ ਨਾਲ ਕੰਟੈਕਟ ਕਰੋ। ਜੇ ਤੁਹਾਡਾ ਸੁਝਾਅ ਹੋਇਆ, ਆਪਾਂ ਉਹਨਾਂ ਵਾਸਤੇ ਸਪੈਸ਼ਲ ਟ੍ਰੇਨਿੰਗ ਅਲੱਗ ਵੀ ਲਾ ਦਾਂਗੇ। ਪਰ ਤੁਹਾਨੂੰ ਮੈਂ ਪਹਿਲਾਂ ਗੱਲ ਕੀਤੀ ਹੈ, ਲੇਡੀਜ਼ ਤੇ ਬੰਦੇ 'ਚ ਫਰਕ ਹੀ ਕੋਈ ਨਹੀਂ ਹੈਗਾ। 15, 20, 18, 21, ਪਤਾ ਨਹੀਂ ਕਿੰਨੀਆਂ ਲੇਡੀਜ਼ ਸਾਡੇ ਇਸ ਟ੍ਰੇਨਿੰਗ ਦੇ, ਇੱਕ ਇੱਕ ਟ੍ਰੇਨਿੰਗ ਦੀ ਗੱਲ ਕਰ ਰਿਹਾ ਮੈਂ, ਇੱਥੋਂ ਟ੍ਰੇਨਿੰਗ ਲੈ ਕੇ ਗਈਆਂ ਨੇ। ਸੋ ਇੱਕ ਵਾਰੀ ਫੇਰ ਤੁਹਾਨੂੰ ਬੇਨਤੀ ਹੈ, 4 ਤੇ 5 ਤਰੀਕ ਨੂੰ ਅਸੀਂ ਤੁਹਾਡੀ ਉਡੀਕ ਕਰਾਂਗੇ। ਸੀਟ ਬੁੱਕ ਕਰਾਓ, ਰਜਿਸਟ੍ਰੇਸ਼ਨ ਓਪਨ ਹੈਗੀ ਹੈ। ਸਾਡੇ ਨਾਲ ਪੁੱਛੋ ਸਾਨੂੰ ਵੀ ਕਿਵੇਂ ਸੀਟ ਬੁੱਕ ਹੋਣੀ ਹੈਗੀ ਹੈ, ਤੇ ਆਪਾਂ ਇਸ ਲੜੀ ਨੂੰ ਅੱਗੇ ਤੋਰਦੇ ਹੋਏ ਹਰ ਮਹੀਨੇ ਤੁਹਾਡੇ ਨਾਲ ਫੇਰ ਰੂਬਰੂ ਹੋਇਆ ਕਰਾਂਗੇ। ਨਵੀਂ ਟ੍ਰੇਨਿੰਗ ਦੇ ਹਰ ਚੀਜ਼ ਨਵੀਂ ਲੈ ਕੇ ਆਇਆ ਕਰਾਂਗੇ ਹਰ ਮਹੀਨੇ। ਪਹਿਲਾਂ ਵੀ ਲੈ ਕੇ ਆਉਂਦੇ ਰਹੇ ਹਾਂ, ਇੱਕ ਵਾਰੀ ਫੇਰ ਤੋਂ ਇਹ ਸਿਲਸਿਲਾ ਚੱਲਦਾ ਰਹੂਗਾ। ਤੁਹਾਡਾ ਸਭ ਦਾ ਸਾਨੂੰ ਮੁੱਖ ਮੰਤਰੀ ਅਵਾਰਡ ਦਿਵਾਉਣ ਲਈ, ਮੈਂ ਤਾਂ ਕਹਿੰਦਾ ਤੁਸੀਂ ਮੁੱਖ ਮੰਤਰੀ ਅਵਾਰਡ ਲੈਣ ਲਈ Kang Goat Farm ਨਾਲ ਜੁੜ ਕੇ ਇਸ ਕਾਮਯਾਬੀ ਤੱਕ ਪਹੁੰਚਣ ਲਈ ਤੁਹਾਡਾ ਮੈਂ ਸ਼ਬਦ ਨਹੀਂ ਹੈਗੇ ਸ਼ੁਕਰੀਆ ਅਦਾ ਕਰਨ ਦੇ, ਪਰ ਇੱਕ ਰਵਾਇਤ ਹੈਗੀ ਹੈ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ, ਪਰ ਮੇਰੇ ਕੋਲ ਸ਼ਬਦ ਨਹੀਂ ਹੈਗੇ।